ਜਿਹੜਾ 11 ਅਗਸਤ ਨੂੰ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਥਰੂ ਆਊਟ ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕਰਨਗੀਆਂ, ਉਸ ਮਾਰਚ ਦਾ ਸਾਡਾ ਰੂਟ ਅੰਮ੍ਰਿਤਸਰ ਦੇ ਵਿੱਚ ਕੀ ਹੋਊਗਾ? ਪਹਿਲਾਂ ਅਸੀਂ ਸਵੇਰੇ ਤੜਕਸਾਰ 7 ਵਜੇ ਜੰਡਿਆਲਾ ਗੁਰੂ ਮੰਡੀ 'ਚ ਇਕੱਠੇ ਹੋਵਾਂਗੇ। ਫਿਰ ਪੀੜਤ ਪਿੰਡ ਜਿੱਥੇ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਸਾਡਾ ਮਾਰਚ ਚੱਲਣਾ ਵਾ, ਨਵਾਂ ਕੋਟ, ਨਿੱਜਰਪੁਰਾ, ਰਾਜੇਵਾਲ, ਮਾਨਾਵਾਲਾ, ਔਰ ਉਦੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਅਸੀਂ ਪਹੁੰਚਾਂਗੇ। ਇਦੋਂ ਸਿੱਧਾ ਯੂਨੀਵਰਸਿਟੀ ਛੇਹਰਟਾ ਹੁੰਦੇ ਹੋਏ ਅਸੀਂ ਜਿਹੜਾ ਵਾ ਅਗਲੇ ਬੰਨੇ ਜਿੱਥੇ ਸ਼ਾਮ ਸਿੰਘ ਅਟਾਰੀ ਵਾਲੇ ਜੀ ਦਾ ਬੁੱਤ ਲੱਗਾ ਵਾ, ਜਿਹਨੂੰ ਇੰਡੀਆ ਗੇਟ ਕਹਿੰਦੇ ਆ, ਉੱਥੇ, ਉਦੋਂ ਕਾ ਰਾਮ ਤੀਰਥ ਰੋਡ ਤੇ ਰਾਮ ਤੀਰਥ ਰੋਡ ਤੋਂ ਬਾਅਦ ਸਿੱਧਾ ਅਸੀਂ ਰਾਮ ਤੀਰਥ ਕਸਬਾ ਦੇ ਗੁਰਦੁਆਰੇ ਲਗਭਗ 11 ਵਜੇ ਤੱਕ, 10:30 ਤੋਂ 11 ਵਜੇ ਤੱਕ ਸਾਡਾ ਪਹੁੰਚਣ ਦਾ ਸਮਾਂ ਹੈਗਾ ਵਾ। ਉਹ ਤੋਂ ਬਾਅਦ ਰਾਮ ਤੀਰਥ, ਰਾਮ ਤੀਰਥ ਤੋਂ ਬਾਅਦ ਕੋਟਲਾ ਡੂਮ, ਬਲੱਗਣ, ਚੈਨਪੁਰ, ਭਿੱਟੇਵੱਡ, ਠੀਕ ਹੈ ਜੀ, ਝੰਜੋਟੀ ਆਦਿ ਪਿੰਡ ਹੁੰਦੇ ਹੋਏ ਫਿਰ ਰਾਜਾ ਸਾਂਸੀ, ਗਾਂਹ ਬੱਲ ਸਿਕੰਦਰ, ਹੋਰਨਾਂ ਪਿੰਡਾਂ ਦਾ ਅਸੀਂ ਪੂਰਾ ਰੂਟ ਜਿਹੜਾ ਇਹ ਬਣਿਆ ਹੋਇਆ। ਇਸ ਕਰਕੇ ਵੱਧ ਤੋਂ ਵੱਧ ਜਨਤਾ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮੋਟਰਸਾਈਕਲ ਲੈ ਕੇ ਲੱਖਾਂ ਦੇ ਮੋਟਰਸਾਈਕਲਾਂ ਦੇ ਜਿਹੜੇ ਆ ਹਜੂਮ ਨਿਕਲਣੇ ਚਾਹੀਦੇ ਆ, ਤਾਂ ਜੋ ਭਗਵੰਤ ਮਾਨ ਸਰਕਾਰ ਨੂੰ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦਈਏ, ਬਿਜਲੀ ਬੋਰਡ ਦਾ ਨਿੱਜੀਕਰਨ ਡੱਕ ਦਈਏ। ਅੱਜ ਭਗਵੰਤ ਮਾਨ ਆਪਣਾ ਤਰਨਤਾਰਨ ਸਿਵਲ ਲਾਈਨ ਵਿੱਚ ਪਹੁੰਚਿਆ ਸੀ, ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਉਹਨੂੰ ਸਵਾਲ ਕਰਨ ਵਾਸਤੇ ਕਿਸਾਨ ਗਏ ਹੋਏ ਆ। ਸਵਾਲਾਂ ਦੇ ਜਵਾਬ ਤੋਂ ਮੁੱਖ ਮੰਤਰੀ ਸਾਹਿਬ ਨੇ ਭੱਜਣਾ ਭਗਵੰਤ ਮਾਨ ਨੇ, ਤਾਂ ਫਿਰ ਉਹਨਾਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਕੀਤਾ ਜਾਊਗਾ। ਜਿਹੜਾ 11 ਅਗਸਤ ਨੂੰ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਥਰੂ ਆਊਟ ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕਰਨਗੀਆਂ, ਉਸ ਮਾਰਚ ਦਾ ਸਾਡਾ ਰੂਟ ਅੰਮ੍ਰਿਤਸਰ ਦੇ ਵਿੱਚ ਕੀ ਹੋਊਗਾ? ਪਹਿਲਾਂ ਅਸੀਂ ਸਵੇਰੇ ਤੜਕਸਾਰ 7 ਵਜੇ ਜੰਡਿਆਲਾ ਗੁਰੂ ਮੰਡੀ 'ਚ ਇਕੱਠੇ ਹੋਵਾਂਗੇ। ਫਿਰ ਪੀੜਤ ਪਿੰਡ ਜਿੱਥੇ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਸਾਡਾ ਮਾਰਚ ਚੱਲਣਾ ਵਾ, ਨਵਾਂ ਕੋਟ, ਨਿੱਜਰਪੁਰਾ, ਰਾਜੇਵਾਲ, ਮਾਨਾਵਾਲਾ, ਔਰ ਉਦੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਅਸੀਂ ਪਹੁੰਚਾਂਗੇ। ਇਦੋਂ ਸਿੱਧਾ ਯੂਨੀਵਰਸਿਟੀ ਛੇਹਰਟਾ ਹੁੰਦੇ ਹੋਏ ਅਸੀਂ ਜਿਹੜਾ ਵਾ ਅਗਲੇ ਬੰਨੇ ਜਿੱਥੇ ਸ਼ਾਮ ਸਿੰਘ ਅਟਾਰੀ ਵਾਲੇ ਜੀ ਦਾ ਬੁੱਤ ਲੱਗਾ ਵਾ, ਜਿਹਨੂੰ ਇੰਡੀਆ ਗੇਟ ਕਹਿੰਦੇ ਆ, ਉੱਥੇ, ਉਦੋਂ ਕਾ ਰਾਮ ਤੀਰਥ ਰੋਡ ਤੇ ਰਾਮ ਤੀਰਥ ਰੋਡ ਤੋਂ ਬਾਅਦ ਸਿੱਧਾ ਅਸੀਂ ਰਾਮ ਤੀਰਥ ਕਸਬਾ ਦੇ ਗੁਰਦੁਆਰੇ ਲਗਭਗ 11 ਵਜੇ ਤੱਕ, 10:30 ਤੋਂ 11 ਵਜੇ ਤੱਕ ਸਾਡਾ ਪਹੁੰਚਣ ਦਾ ਸਮਾਂ ਹੈਗਾ ਵਾ। ਉਹ ਤੋਂ ਬਾਅਦ ਰਾਮ ਤੀਰਥ, ਰਾਮ ਤੀਰਥ ਤੋਂ ਬਾਅਦ ਕੋਟਲਾ ਡੂਮ, ਬਲੱਗਣ, ਚੈਨਪੁਰ, ਭਿੱਟੇਵੱਡ, ਠੀਕ ਹੈ ਜੀ, ਝੰਜੋਟੀ ਆਦਿ ਪਿੰਡ ਹੁੰਦੇ ਹੋਏ ਫਿਰ ਰਾਜਾ ਸਾਂਸੀ ਗਾਂ ਬੱਲ ਸਿਕੰਦਰ ਹੋਰਨਾਂ ਪਿੰਡਾਂ ਦਾ ਸੀ ਪੂਰਾ ਰੂਟ ਜਿਹੜਾ ਇਹ ਬਣਿਆ ਹੋਇਆ। ਇਸ ਕਰਕੇ ਵੱਧ ਤੋਂ ਵੱਧ ਜਨਤਾ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮੋਟਰਸਾਈਕਲ ਲੈ ਕੇ ਲੱਖਾਂ ਦੇ ਮੋਟਰਸਾਈਕਲਾਂ ਦੇ ਜਿਹੜੇ ਆ ਹਜੂਮ ਨਿਕਲਣੇ ਚਾਹੀਦੇ ਆ, ਤਾਂ ਜੋ ਭਗਵੰਤ ਮਾਨ ਸਰਕਾਰ ਨੂੰ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦਈਏ, ਬਿਜਲੀ ਬੋਰਡ ਦਾ ਨਿੱਜੀਕਰਨ ਡੱਕ ਦਈਏ। ਅੱਜ ਭਗਵੰਤ ਮਾਨ ਆਪਣਾ ਤਰਨਤਾਰਨ ਸਿਵਲ ਲਾਈਨ ਵਿੱਚ ਪਹੁੰਚਿਆ ਸੀ। ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਉਹਨੂੰ ਸਵਾਲ ਕਰਨ ਵਾਸਤੇ ਕਿਸਾਨ ਗਏ ਹੋਏ ਆ। ਸਵਾਲਾਂ ਦੇ ਜਵਾਬ ਤੋਂ ਮੁੱਖ ਮੰਤਰੀ ਸਾਹਿਬ ਨੇ ਭੱਜਣਾ ਭਗਵੰਤ ਮਾਨ ਨੇ, ਤਾਂ ਫਿਰ ਉਹਨਾਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਕੀਤਾ ਜਾਊਗਾ।